Bharat ਅਤੇ ਪਾਕਿਸਤਾਨ ਵਿਚਕਾਰ ਜਾਰੀ ਰਹੇਗੀ ਗੋਲਾਬੰਦੀ, ਇਹ ਜਾਣਕਾਰੀ ਭਾਰਤੀ ਸੈਨਾ ਵੱਲੋਂ ਦਿੱਤੀ ਗਈ ਹੈ। ਅੱਜ ਪੰਜਾਬ ਦੀਆਂ ਤੇ ਦੇਸ਼ ਦੀਆਂ ਸਾਰੀਆਂ ਖਬਰਾਂ ਜਿਹੜੀਆਂ ਵੀ ਅਖਬਾਰਾਂ ਦੇ ਵਿੱਚ ਪ੍ਰਮੁੱਖਤਾ ਨਾਲ ਛਪੀ ਹੈ, ਜਿਹਦੇ ਵਿੱਚ ਕਿਹਾ ਗਿਆ ਕਿ Bharat ਅਤੇ ਪਾਕਿਸਤਾਨ ਦੇ ਮਿਲਟਰੀ ਆਪਰੇਸ਼ਨ ਦੇ ਡਾਇਰੈਕਟਰ ਜਨਰਲਾਂ, ਮਤਲਬ D G M O ਵਿਚਾਲੇ ਪਿਛਲੇ ਹਫ਼ਤੇ ਫੌਜੀ ਕਾਰਵਾਈ ਰੋਕਣ ਉੱਤੇ ਬਣੀ ਸਹਿਮਤੀ ਤੇ ਕੋਈ ਸਮਾਂ ਸੀਮਾ ਤੈਅ ਨਹੀਂ ਹੈ। ਭਾਰਤੀ ਫੌਜ ਵੱਲੋਂ ਇਹ ਸਪਸ਼ਟੀਕਰਨ ਉਹਨਾਂ ਰਿਪੋਰਟਾਂ ਮਗਰੋਂ ਆਇਆ ਜਦੋਂ ਦੋਨਾਂ ਮੁਲਕਾਂ ਦੀਆਂ ਫੌਜਾਂ ਵਿਚਕਾਰ ਗੋਲਾਬੰਦੀ ਤੇ ਬਣੀ ਸਹਿਮਤੀ ਦੀ ਮਿਆਦ ਬੀਤੇ ਦਿਨ ਖਤਮ ਹੋ ਗਈ ਹੈ। Bharat ਤੇ ਪਾਕਿਸਤਾਨ ਦੇ D G M O ਨੇ ਬਾਰਾਂ ਮਈ ਨੂੰ ਹਰ ਤਰ੍ਹਾਂ ਦੀਆਂ ਫੌਜੀ ਕਾਰਵਾਈਆਂ ਰੋਕਣ ਉੱਤੇ ਸਹਿਮਤੀ ਜਤਾਈ ਸੀ। ਇਹ ਸਹਿਮਤੀ ਹੁਣ ਮੁੱਖ ਤੌਰ ਤੇ ਦੋ ਦਿਨਾਂ ਲਈ ਉਦੋਂ ਬਣੀ ਹੈ ਜਦੋਂ ਦੋਵੇਂ ਮੁਲਕਾਂ ਦੇ D G M O ਨੇ ਦਸ ਮਈ ਨੂੰ ਹੌਟਲਾਈਨ ਉੱਤੇ ਗੱਲਬਾਤ ਕੀਤੀ ਸੀ। ਭਾਰਤੀ ਫੌਜ ਨੇ ਇੱਕ ਸੰਖੇਪ ਬਿਆਨ ਦੇ ਵਿੱਚ ਕਿਹਾ ਕਿ ਜਿੱਥੋਂ ਤੱਕ ਬਾਰਾਂ ਮਈ ਨੂੰ D G M O ਦੀ ਗੱਲਬਾਤ 'ਚ ਲਏ ਗਏ ਫੈਸਲੇ ਮੁਤਾਬਕ ਟਕਰਾਅ ਰੋਕਣ ਉੱਤੇ ਬਣੀ ਸਹਿਮਤੀ ਦਾ ਸਵਾਲ ਹੈ ਤਾਂ ਇਸ ਖਤਮ ਹੋਣ ਦੀ ਕੋਈ ਤਰੀਕ ਤੈਅ ਨਹੀਂ ਹੈ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਐਤਵਾਰ ਨੂੰ D G M O ਦੀ ਕੋਈ ਵਾਰਤਾ ਤੈਅ ਨਹੀਂ, ਜਿਵੇਂ ਕਿ ਮੀਡੀਆ ਦੇ ਇੱਕ ਵਰਗ ਨੇ ਖਬਰ ਨਸ਼ਰ ਕੀਤੀ ਸੀ। Bharat ਤੇ ਪਾਕਿਸਤਾਨ ਵਿਚਕਾਰ ਚਾਰ ਦਿਨਾਂ ਤੱਕ ਚੱਲੇ ਟਕਰਾਅ ਮਗਰੋਂ ਦਸ ਮਈ ਨੂੰ ਫੌਜੀ ਕਾਰਵਾਈ ਰੋਕਣ ਉੱਤੇ ਸਹਿਮਤੀ ਬਣੀ ਸੀ। ਚਾਰ ਦਿਨਾਂ ਦੇ ਟਕਰਾਅ ਦੌਰਾਨ ਦੋਵੇਂ ਮੁਲਕਾਂ ਨੇ ਇੱਕ ਦੂਜੇ ਦੇ ਫੌਜੀ ਟਿਕਾਣਿਆਂ ਨੂੰ ਡਰੋਨ, ਮਿਜ਼ਾਈਲਾਂ ਅਤੇ ਲੰਮੀ ਦੂਰੀ ਦੇ ਹਥਿਆਰਾਂ ਨਾਲ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਨਾਲ ਵੱਡੇ ਪੱਧਰ ਤੇ ਜੰਗ ਫੈਲਣ ਦਾ ਖਦਸ਼ਾ ਪੈਦਾ ਹੋ ਗਿਆ ਸੀ। Bharat ਅਤੇ ਪਾਕਿਸਤਾਨ ਦੇ D G M O's ਦੀ ਬਾਰਾਂ ਮਈ ਨੂੰ ਮੁੜ ਗੱਲਬਾਤ ਕਰਕੇ ਫੌਜੀ ਕਾਰਵਾਈਆਂ ਰੋਕਣ ਦੇ ਰਾਹ ਲੱਭਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹ ਇਸ ਗੱਲ ਤੇ ਰਾਜ਼ੀ ਹੋਏ ਸਨ ਕਿ ਸਰਹੱਦਾਂ ਤੇ ਮੂਹਰਲੇ ਇਲਾਕਿਆਂ ਤੋਂ ਦੋਵੇਂ ਮੁਲਕਾਂ ਦੀਆਂ ਫੌਜਾਂ 'ਚ ਕਟੌਤੀ ਕਰਨ ਲਈ ਫੌਰੀ ਕਦਮ ਚੁੱਕੇ ਜਾਣਗੇ। ਗੱਲਬਾਤ ਦੌਰਾਨ ਦੋਵੇਂ ਅਧਿਕਾਰੀਆਂ ਨੇ ਇਸ ਗੱਲ ਤੇ ਵੀ ਵਚਨਬੱਧਤਾ ਦੁਹਰਾਈ ਸੀ ਕਿ ਕੋਈ ਵੀ ਇੱਕ ਦੂਜੇ ਖਿਲਾਫ ਗੋਲੀ ਨਹੀਂ ਚਲਾਏਗਾ ਤੇ ਨਾ ਹੀ ਹਮਲਾਵਰ ਰੁਖ ਅਪਣਾਏਗਾ। ਪਿਛਲੇ ਮਹੀਨੇ pahalgam ਦਹਿਸ਼ਤੀ ਹਮਲੇ ਦੇ ਜਵਾਬ ਵਿੱਚ Bharat ਨੇ operation sindoor ਤਹਿਤ ਸੱਤ ਮਈ ਨੂੰ ਪਾਕਿਸਤਾਨ ਅਤੇ ਮਕਬੂਜਾ ਕਸ਼ਮੀਰ ਦੇ ਦਹਿਸ਼ਤੀ ਟਿਕਾਣਿਆਂ ਤੇ ਸਟੀਕ ਹਮਲੇ ਕੀਤੇ ਸੀ, ਜਿਸ ਨਾਲ ਉੱਥੇ ਨੌ ਜਿਹੜੇ ਅੱਤਵਾਦ ਸੰਗਠਨ ਨੇ ਉਹਨਾਂ ਤੇ ਹਮਲੇ ਹੋਏ ਸੀ, ਜਿਸ ਕਰਕੇ ਉੱਥੋਂ ਦੇ ਸੌ ਜਿਹੜੇ ਅੱਤਵਾਦੀ ਮਾਰੇ ਗਏ ਸੀ ਔਰ ਨਾਲ ਦੀ ਨਾਲ ਇਸ ਕਾਰਵਾਈ ਦੇ ਵਿੱਚ ਜਿਹੜੇ ਨੇ ਚਾਲੀ ਸੈਨਿਕ ਵੀ ਮਾਰੇ ਗਏ ਸੀ ਪਾਕਿਸਤਾਨ ਦੇ। ਇਹ Bharat ਸਰਕਾਰ ਵੱਲੋਂ ਜਿਹੜੀ ਆ ਜਾਣਕਾਰੀ ਸਮੇਂ-ਸਮੇਂ ਤੇ ਦਿੱਤੀ ਜਾਂਦੀ ਰਹੀ ਹੈ। ਉਸ ਤੋਂ ਬਾਅਦ Bharat ਸਰਕਾਰ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਪਾਕਿਸਤਾਨ ਸਮੇਤ ਮੁਲਕਾਂ ਨੂੰ ਇਹ ਸੁਨੇਹਾ ਦਿੱਤਾ ਸੀ ਕਿ ਅਗਰ ਭਾਰਤ ਉੱਪਰ ਭਵਿੱਖ ਵਿੱਚ ਫਿਰ ਅਜਿਹਾ ਦਹਿਸ਼ਤੀ ਹਮਲਾ ਹੋਇਆ ਤਾਂ ਉਹਨੂੰ ਯੁੱਧ ਸਮਝਿਆ ਜਾਊਗਾ। ਜੇ ਸਰਹੱਦੋਂ ਪਾਰ ਗੋਲੀ ਆਏਗੀ ਤੇ ਇਧਰੋਂ ਗੋਲੀ ਦਾ ਜਵਾਬ ਗੋਲੇ ਨਾਲ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਹੜਾ ਵਾ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਆ ਉਹ ਜੰਗਬੰਦੀ ਹੋ ਗਈ ਸੀ। ਹਾਲਾਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਪਹਿਲਾਂ ਇਹ ਟਵੀਟ ਜਾਰੀ ਕਰਕੇ ਜਿਹੜਾ ਵਾ ਇਹ ਗੱਲ ਸਾਂਝੀ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਯੂ ਐਸ ਏ ਜਿਹੜੇ ਨੇ ਰਾਸ਼ਟਰਪਤੀ ਡੋਨਲਡ ਟਰੰਪ, ਉਹਨਾਂ ਨੇ ਫਿਰ ਦੋ ਤਿੰਨ ਦਿਨ ਬਾਅਦ ਟਵੀਟ ਜਾਰੀ ਕਰਕੇ ਉਹਨਾਂ ਨੇ ਕਿਹਾ ਸੀ ਕਿ ਦੋਨਾਂ ਮੁਲਕਾਂ ਦੇ ਵਿਚਕਾਰ ਉਹਨਾਂ ਨੇ ਕੋਈ ਸਹਿਮਤੀ ਨਹੀਂ ਕਰਵਾਈ। ਲੇਕਿਨ ਹੁਣ ਸਪਸ਼ਟ ਜਿਹੜਾ ਵਾ ਮਸਲਾ ਕਰ ਦਿੱਤਾ ਗਿਆ ਭਾਰਤ ਸਰਕਾਰ ਵੱਲੋਂ। ਹੁਣ ਰੱਖਿਆ ਮੰਤਰਾਲੇ ਨੇ ਇਹ ਵੀ ਕਿਹਾ ਕਿ ਭਾਰਤੀ ਭਾਰਤ ਦੀ ਕੌਮੀ ਸੁਰੱਖਿਆ ਪ੍ਰਣਾਲੀ ਨੇ ਆਪਰੇਸ਼ਨ ਸਿੰਦੂਰ ਦੌਰਾਨ ਆਪਸੀ ਤਾਲਮੇਲ ਦੀ ਤਾਕਤ ਅਤੇ ਰਣਨੀਤਿਕ ਦੂਰਦ੍ਰਿਸ਼ਟੀ ਦਾ ਪ੍ਰਦਰਸ਼ਨ ਕੀਤਾ। ਉਸਨੇ ਇਹ ਵੀ ਕਿਹਾ ਕਿ ਇਸ ਆਪਰੇਸ਼ਨ ਵਿੱਚ ਤਿੰਨ ਸੈਨਾਵਾਂ ਦੀ ਸੰਤੁਲਿਤ ਪ੍ਰਕਿਰਿਆ ਦਾ ਪ੍ਰਦਰਸ਼ਨ ਹੋਇਆ, ਜਿਸ ਵਿੱਚ ਸਟੀਕਤਾ, ਪੇਸ਼ੇਵਰ ਅੰਦਾਜ਼ ਅਤੇ ਉਦੇਸ਼ ਦੀ ਝਲਕ ਦੇਖਣ ਨੂੰ ਮਿਲੀ ਹੈ। ਆਪਰੇਸ਼ਨ ਸਿੰਦੂਰ ਦੀ ਪਰਿਕਲਪਨਾ ਕੰਟਰੋਲ ਰੇਖਾ ਦੇ ਪਾਰ ਅਤੇ ਪਾਕਿਸਤਾਨ ਦੇ ਅੰਦਰ ਤੱਕ ਅੱਤਵਾਦ ਦੇ ਬੁਨਿਆਦੀ ਢਾਂਚੇ ਨੂੰ ਨਸ਼ਟ ਕਰਨ ਲਈ ਇੱਕ ਦੰਡਾਤਮਕ ਮੁਹਿੰਮ ਤਹਿਤ ਕਾਰਵਾਈ ਕੀਤੀ ਗਈ ਸੀ। ਇਸ ਆਪਰੇਸ਼ਨ ਤਹਿਤ ਭਾਰਤ ਨੇ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਜਵਾਬ ਵਿੱਚ ਛੇ ਤੇ ਸੱਤ ਮਈ ਦੀ ਦਰਮਿਆਨੀ ਰਾਤ ਨੂੰ ਅੱਤਵਾਦੀ ਟਿਕਾਣੇ ਜਿਹੜੇ ਨੌਂ ਦੇ ਕਰੀਬ ਸੀ, ਜਿੱਥੇ ਅੱਤਵਾਦ ਵੱਡੇ ਵੱਡੇ ਜੈਸ਼ ਏ ਮੁਹੰਮਦ, ਲਸ਼ਕਰ ਤੌਬਾ, ਮੁਜਾਹਿਦੀਨ, ਉਹਨਾਂ ਟਿਕਾਣਿਆਂ ਤੇ ਹਮਲਾ ਕੀਤਾ ਸੀ ਔਰ ਸੌ ਦੇ ਕਰੀਬ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਇਸ ਹਮਲੇ ਦੇ ਵਿੱਚ ਮਾਰੇ ਗਏ ਸੀ। ਉਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਨੇ ਭਾਰਤੀ ਟਿਕਾਣਿਆਂ ਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਜਦ ਕਿ ਭਾਰਤੀ ਸੈਨਾਵਾਂ ਨੇ ਜ਼ਬਰਦਸਤ ਕਾਰਵਾਈ ਦਾ ਜਵਾਬ ਦਿੰਦੇ ਹੋਏ ਉਹਨਾਂ ਦੇ ਧੁਰ ਤੱਕ ਜਾ ਕੇ ਜਿਹੜੀ ਹੈ ਕਾਰਵਾਈ ਦਾ ਜਵਾਬ ਦਿੱਤਾ। ਪਾਕਿਸਤਾਨ ਵੱਲੋਂ ਮਿਜ਼ਾਈਲਾਂ ਤੇ ਜਿਹੜੇ ਡਰੋਨ ਭੇਜੇ ਗਏ ਸੀ, ਉਹਨਾਂ ਦਾ ਵੀ ਭਾਰਤ ਸਰਕਾਰ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਐਸ ਡਿਫੈਂਸ ਚਾਰ ਸੌ ਵੱਲੋਂ ਪਾਕਿਸਤਾਨ ਦੇ ਕਈ ਜਿਹੜੇ ਹਮਲੇ ਸੀ ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਸੀ। ਲੇਕਿਨ ਇੱਕ ਭਾਰਤ ਨੇ ਇੱਕ ਵਾਰ ਸਪਸ਼ਟ ਕਰ ਦਿੱਤਾ ਪਾਕਿਸਤਾਨ ਨੂੰ ਕਿ ਅਗਰ ਉੱਥੋਂ ਗੋਲੀ ਆਏਗੀ ਤੇ ਗੋਲੀ ਦਾ ਜਵਾਬ ਗੋਲੇ ਨਾਲ ਦਿੱਤਾ ਜਾਊਗਾ, ਐਕਟ ਆਫ ਵਾਰ ਸਮਝਿਆ ਜਾਊਗਾ। ਤੇ ਹੁਣ ਇੱਕ ਵਾਰ ਫਿਰ ਸਪਸ਼ਟ ਕਰ ਦਿੱਤਾ ਗਿਆ ਕਿ ਭਾਰਤ ਅਤੇ ਪਾਕਿਸਤਾਨ ਜੰਗਬੰਦੀ ਦੀ ਕੋਈ ਸਮਾਂ ਹੱਦ ਨਹੀਂ ਹੈ। operation sindoor ਤੋਂ ਬਾਅਦ ਫੌਜੀ ਟਕਰਾਅ ਤੋਂ ਬਚਣ ਲਈ ਭਾਰਤ ਨੇ ਪਾਕਿਸਤਾਨ ਵਿਚਾਲੇ ਦਸ ਮਈ ਨੂੰ ਬਣੀ ਜੰਗਬੰਦੀ ਦੀ ਸਹਿਮਤੀ ਹਾਲੇ ਕਾਇਮ ਰਹੇਗੀ। ਭਾਰਤੀ ਫੌਜ ਨੇ ਕਿਹਾ ਕਿ ਦੋਵਾਂ ਦੇਸ਼ਾਂ ਦੇ D G M O ਵਿਚਾਲੇ ਐਤਵਾਰ ਨੂੰ ਕੋਈ ਗੱਲਬਾਤ ਤਜਵੀਜ਼ ਸ਼ੁਦਾ ਨਹੀਂ ਸੀ, ਪਰ ਇਸ ਜੰਗਬੰਦੀ ਨੂੰ ਕਿਸੇ ਤੈਅ ਸਮਾਂ ਹੱਦ 'ਚ ਨਹੀਂ ਬੰਨਿਆ ਗਿਆ। ਇਸ ਦੀ ਕੋਈ ਸਮਾਪਤੀ ਤਰੀਕ ਨਹੀਂ ਹੈ। ਜੰਗਬੰਦੀ ਜਾਰੀ ਰਹਿਣ ਦੇ ਐਲਾਨ ਤੋਂ ਸਪਸ਼ਟ ਹੈ ਕਿ ਭਾਰਤ ਫੌਜੀ ਟਕਰਾਅ ਨੂੰ ਸਥਾਈ ਤੌਰ ਉੱਤੇ ਰੋਕਣ ਦੀ ਦਿਸ਼ਾ 'ਚ ਅੱਗੇ ਵਧਣ ਲਈ ਕੰਟਰੋਲ ਲਾਈਨ ਤੇ ਕੌਮਾਂਤਰੀ ਸਰਹੱਦ ਤੇ ਵਿਸ਼ਵਾਸ ਬਹਾਲੀ ਦੇ ਬਦਲਾਂ ਉੱਤੇ ਗੰਭੀਰਤਾ ਨਾਲ ਕਦਮ ਚੁੱਕਣਾ ਚਾਹੁੰਦਾ ਹੈ। ਐਲਓਸੀ ਤੇ ਕੌਮਾਂਤਰੀ ਸਰਹੱਦ ਤੇ ਇੱਕ ਵੀ ਗੋਲੀ ਨਾ ਚਲਾਉਣ ਨੂੰ ਜੰਗਬੰਦੀ ਜਾਰੀ ਰਹਿਣ ਦੀ ਲਾਜ਼ਮੀ ਸ਼ਰਤ ਬਣਾਇਆ ਗਿਆ ਹੈ। operation sindoor ਤੋਂ ਬਾਅਦ ਭਾਰਤ Pak ਦੇ ਡੀਜੀਐਮਓ ਵਿਚਾਲੇ ਬਾਰਾਂ ਮਈ ਨੂੰ ਹੋਈ ਦੂਜੀ ਗੱਲਬਾਤ 'ਚ ਸਰਹੱਦ ਦੇ ਅਗਲੇ ਮੋਰਚਿਆਂ ਤੋਂ ਫੌਜੀਆਂ ਦੀ ਗਿਣਤੀ ਘਟਾਉਣ ਦੇ ਨਾਲ ਨਾਲ ਜੰਗਬੰਦੀ ਜਾਰੀ ਰੱਖਣ ਲਈ ਦੋਵਾਂ ਪਾਸਿਓਂ ਇੱਕ ਵੀ ਗੋਲੀ ਨਾ ਚਲਾਉਣ ਦੀ ਗੱਲ ਕੀਤੀ ਗਈ ਸੀ। ਭਾਰਤੀ ਫੌਜ ਦੇ D G M O lieutenant general Rajiv Ghai ਨੇ ਆਪਣੇ ਪਾਕਿਸਤਾਨੀ ਹਮ ਰੁਤਬਾ ਨੂੰ ਸਪਸ਼ਟ ਤੌਰ ਤੇ ਦੱਸ ਕਰ ਦਿੱਤਾ ਸੀ ਕਿ ਜੇਕਰ ਉਧਰੋਂ ਇੱਕ ਵੀ ਗੋਲੀ ਚੱਲੀ ਤਾਂ ਜੰਗਬੰਦੀ ਰੱਖਣੀ ਮੁਸ਼ਕਲ ਹੋਵੇਗੀ। ਇਸ ਸਖਤ ਚੇਤਾਵਨੀ ਦਾ ਅਸਰ ਹੈ ਕਿ ਦਸ ਮਈ ਤੋਂ ਬਾਅਦ ਐਲਓਸੀ ਤੇ ਕੌਮਾਂਤਰੀ ਸਰਹੱਦ ਉੱਤੇ ਦੋਵੇਂ ਪਾਸਿਓਂ ਕੋਈ ਵੀ ਗੋਲਾਬਾਰੀ ਦੀ ਖਬਰ ਹੁਣ ਤੱਕ ਨਹੀਂ ਆਈ। ਫੌਜ ਦੇ ਸੂਤਰਾਂ ਵੱਲੋਂ ਪੁਸ਼ਟੀ ਕੀਤੀ ਗਈ ਕਿ ਜੰਗਬੰਦੀ ਲਾਗੂ ਹੋਣ ਤੋਂ ਬਾਅਦ ਸਰਹੱਦ ਤੇ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਨਹੀਂ ਹੋਈ। ਜੰਗਬੰਦੀ ਬਣਾਈ ਰੱਖਣ ਤੇ ਦੂਜੀ ਬੈਠਕ ਵਿੱਚ ਸਹਿਮਤੀ ਤੋਂ ਬਾਅਦ ਸੰਕੇਤ ਦਿੱਤੇ ਗਏ ਸਨ ਕਿ ਅਠਾਰਾਂ ਮਈ ਨੂੰ ਭਾਰਤ ਅਤੇ ਪਾਕਿਸਤਾਨ ਦੇ ਡੀਜੀਐਮਓ ਵਿਚਾਲੇ ਤਜਵੀਜ਼ਸ਼ੁਦਾ ਗੱਲਬਾਤ ਇਸ ਦੀ ਸਮੀਖਿਆ ਕੀਤੀ ਜਾਵੇਗੀ। ਇਸ ਗੱਲਬਾਤ ਨੂੰ ਲੈ ਕੇ ਮੀਡੀਆ ਵਿੱਚ ਵਧੀਆਂ ਸੁਰਖੀਆਂ ਨੂੰ ਦੇਖਦਿਆਂ ਐਤਵਾਰ ਨੂੰ ਫੌਜ ਵੱਲੋਂ ਕਿਹਾ ਗਿਆ ਕਿ ਭਾਰਤ Pak ਵਿਚਾਲੇ ਜੰਗਬੰਦੀ ਦੇ ਅੱਜ ਖਤਮ ਹੋਣ ਦੀ ਗੱਲ ਸਹੀ ਨਹੀਂ ਹੈ। ਦੋਵਾਂ ਦੇਸ਼ਾਂ ਦੇ ਡੀਜੀਐਮਓ ਵੱਲੋਂ ਵਿਚਾਲੇ ਅੱਜ ਕੋਈ ਗੱਲਬਾਤ ਤੈਅ ਨਹੀਂ ਹੈ। ਜਿੱਥੋਂ ਤੱਕ ਬਾਰਾਂ ਮਈ ਨੂੰ ਡੀਜੀਐਮਓ ਦੀ ਗੱਲਬਾਤ ਤੈਅ ਕੀਤੀ ਗਈ ਜੰਗਬੰਦੀ ਦੇ ਜਾਰੀ ਰਹਿਣ ਦਾ ਸਵਾਲ ਹੈ, ਇਸ ਤਰ੍ਹਾਂ ਦੀ ਕੋਈ ਸਮਾਪਤੀ ਤਰੀਕ ਨਹੀਂ ਹੈ। ਉਂਝ ਭਾਰਤ ਪਾਕਿਸਤਾਨ ਡੀਜੀਐਮਓ ਵਿਚਾਲੇ ਹਰ ਮੰਗਲਵਾਰ ਨੂੰ ਹੌਟਲਾਈਨ ਉੱਤੇ ਗੱਲਬਾਤ ਕਰਨ ਦੀ ਸਥਾਪਿਤ ਵਿਵਸਥਾ ਹੈ ਅਤੇ ਇਹ ਉਮੀਦ ਕੀਤੀ ਜਾ ਰਹੀ ਕਿ ਇਸ ਦੇ ਮੁਤਾਬਕ ਵੀਹ ਮਈ ਨੂੰ ਜੰਗਬੰਦੀ ਨੂੰ ਅੱਗੇ ਵਧਾਉਣ ਲਈ ਅਗਲੇ ਦੌਰ ਦੀ ਗੱਲਬਾਤ ਹੋਏਗੀ। ਇਹ ਖਬਰ ਜਿਹੜੀ ਇਹ ਨਸ਼ਰ ਕੀਤੀ ਆ ਪੰਜਾਬੀ ਅਖਬਾਰ ਪੰਜਾਬੀ ਟ੍ਰਿਬਿਊਨ ਅਤੇ ਪੰਜਾਬੀ ਜਾਗਰਣ ਦੇ ਵਿੱਚ ਪਹਿਲੇ ਪੰਨੇ ਤੇ ਪ੍ਰਕਾਸ਼ਿਤ ਖਬਰਾਂ, ਉਹਨਾਂ ਹਵਾਲਿਆਂ ਦੇ ਨਾਲ ਹੀ ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ ਜੋ ਬਹੁਤ ਜ਼ਰੂਰੀ ਸੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।